Waheguru ji. ਧੰਨ ਸੋ ਵੰਸ ਧੰਨ ਸੋ ਪਿਤਾ, ਧੰਨ ਸੋ ਵੰਸ ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸੰਗਤ
ਸਿਮਰੋ ਸ੍ਰੀ ਹਰਿ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ,
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ ਕੈ।
ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ
ਸਿਮਰ ਕੈ,
ਪ੍ਰਥਮ ਭਗਉਤੀ ਸਿਮਰ ਕੈ।
ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ।
ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ,
ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ।
ਫਿਰ ਅੰਗਦ ਗੁਰ ਤੇ ਅਮਰਦਾਸ, ਅੰਗਦ ਗੁਰ ਤੇ ਅਮਰਦਾਸ।
ਅਮਰ ਗੁਰ ਤੇ ਅਮਰਦਾਸ, ਅਮਰ ਗੁਰ ਤੇ ਅਮਰਦਾਸ, ਅਮਰਦਾਸ, ਅਮਰ ਗੁਰ ਤੇ ਅਮਰਦਾਸ।
ਰਾਮਦਾਸ ਹੋਏ ਸਹਾਇ, ਰਾਮਦਾਸ ਹੋਏ ਸਹਾਇ।
ਰਾਮਦਾਸੈ ਹੋਈ ਸਹਾਇ, ਦਾਸੈ ਹੋਈ ਸਹਾਇ, ਦਾਸੈ ਹੋਈ ਸਹਾਇ, ਰਾਮਦਾਸੈ ਹੋਈ ਸਹਾਇ।
ਅਰਜਨ ਹਰ ਗੋਬਿੰਦ ਨੂੰ, ਅਰਜਨ ਹਰ ਗੋਬਿੰਦ ਨੂੰ।
ਅਰਜਨ ਹਰ ਗੋਬਿੰਦ ਨੂੰ, ਅਰਜਨ ਹਰ ਗੋਬਿੰਦ, ਅਰਜਨ ਹਰ ਗੋਬਿੰਦ ਨੂੰ, ਅਰਜਨ ਹਰ ਗੋਬਿੰਦ ਨੂੰ।
ਏ ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸਿਮਰੋ ਸ੍ਰੀ
ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ
ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ, ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਏ ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ
ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ
ਧਿਆਏ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ
ਹੋਈ ਸਹਾਇ।
ਏ ਅਰਜਨ ਹਰਗੋਬਿੰਦ ਨੋ ਸਿਮਰੋ
ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ
ਸਭ ਦੁੱਖ ਜਾਏ।
ਏ ਤੇਗ ਬਹਾਦਰ ਸਿਮਰਿਆ ਘਰ ਨੌ
ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ।
ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ Guru Granth Sahib Ji Maharaj, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜੀ ਹੋਈ ਸਰਬੱਤ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਵੇ। ਸਾਰੇ ਗੱਜ ਕੇ ਆਖੋ ਜੀ,
waheguru ਜੀ ਕਾ Khalsa,
waheguru ਜੀ ਕੀ ਫਤਿਹ। ਆਓ ਸਾਡੇ ਪਰਮ ਮਿੱਤਰ ਸਤਿਕਾਰਯੋਗ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ, ਜਿਨ੍ਹਾਂ ਵੱਲੋਂ ਇਹ ਸਾਰੀ ਫੁਲਵਾੜੀ ਲਾਈ ਗਈ ਹੈ, ਉਹਨਾਂ ਵੱਲੋਂ ਪਹਿਲਾਂ ਤਾਂ ਆ ਜਿਹੜਾ ਸੁੰਦਰ ਸਥਾਨ ਬਣਿਆ ਹੈ, ਬਹੁਤ ਸਤਿਗੁਰਾਂ ਦੀ ਕਿਰਪਾ, ਬੜੀ ਬਖਸ਼ਿਸ਼। ਜਿਸ ਸਥਾਨ ਤੇ ਲਗਭਗ ਬੜਾ ਸਮਾਂ ਦੀਵਾਨ ਲੱਗਦੇ ਰਹੇ ਟੀਨਾਂ ਦੇ ਵਿੱਚ, ਸ਼ੈੱਡ ਦੇ ਵਿੱਚ, ਤੇ ਅੱਜ ਇੱਕ ਸੁੰਦਰ ਮਹੱਲ ਤਿਆਰ ਹੋ ਗਿਆ ਹੈ। ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ, ਜਦੋਂ ਵੀ ਐਸੇ ਸੁੰਦਰ ਸਥਾਨ ਬਣਦੇ ਤੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ। ਉਦੈਪੁਰ ਵਾਲਾ ਸਥਾਨ ਤਿਆਰ ਹੋਇਆ, ਮੇਰੀ ਲੱਤ ਟੁੱਟੀ ਹੋਈ ਸੀ, ਮੈਂ ਕਿਹਾ ਜੀ ਜਾਣਾ ਔਖਾ ਹੈ। ਕਹਿੰਦੇ ਨਹੀਂ, ਆਪਾਂ ਭੰਗੜਾ ਪਾਉਣਾ ਹੈ ਉੱਥੇ। ਸੋ ਪਿਆਰਿਓ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ। ਜਿਵੇਂ Sant ਬਾਬਾ ਪੰਜਾਬ Singh ਜੀ ਅਤੇ ਬਹੁਤ ਹੀ ਪਿਆਰ ਵਾਲੇ ਬਾਬਾ ਸੁਰਜਨ Singh ਜੀ ਦੱਸ ਰਹੇ ਸਨ ਕਿ ਉਹਨਾਂ ਦੇ ਨਾਲ ਬਹੁਤ ਵੱਡਾ ਕਾਫਲਾ ਗੱਡੀਆਂ ਦਾ ਚੱਲਿਆ ਕਰਦਾ ਸੀ। ਪਿਆਰਿਓ, ਉਹਨਾਂ ਦੇ ਨਾਲ ਬਿਤਾਏ ਜਿਹੜੇ ਸਮੇਂ ਨੇ, ਜਦੋਂ ਉਹਨਾਂ ਥਾਵਾਂ ਤੋਂ ਲੰਘੀਦਾ ਤੇ ਸਰੀਰ ਨੂੰ ਝਰਨਾਹਟ ਛਿੜ ਜਾਂਦੀ ਹੈ। ਕਿੰਨਾ ਪਿਆਰ! ਮੇਰੇ ਖਿਆਲ ਵਿੱਚ ਕਿਸੇ ਨਾਲ ਗੱਲ ਕਰਕੇ ਵੇਖ ਲਿਓ, ਇੱਕੋ ਹੀ ਹੁੰਦਾ ਸੀ, ਮੇਰੇ ਨਾਲ ਸਭ ਤੋਂ ਵੱਧ ਪਿਆਰ ਹੈ। ਹਰ ਇੱਕ ਦੇ ਰਸਨਾ ਤੇ ਇਹੀ ਬਚਨ ਆਏਗਾ ਵੀ ਮੇਰੇ ਨਾਲ ਬਹੁਤ ਪਿਆਰ ਸੀ। ਤੇ ਪਿਆਰਿਓ, ਪਿਆਰ ਹਾਲੇ ਵੀ ਕਰ ਰਹੇ ਨੇ। ਉਹ ਜਿਵੇਂ ਕੋਈ ਕਹਿੰਦੇ ਰੱਬ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਉਹ ਗਏ ਕਿਤੇ ਵੀ ਨਹੀਂ।
ਅੱਖ ਨਹੀਂ।
ਪਹਿਲਾਂ ਤਾਂ ਪਿਆਰਿਓ ਉਹ ਬੇਸ਼ੱਕ ਭਾਵੇਂ ਇੱਕ ਇਸ ਸਰੀਰ ਦੇ ਬੰਧਨ ਵਿੱਚ ਬੰਧੇ ਸਨ, ਪਰ ਫੇਰ ਵੀ ਆਜ਼ਾਦ ਸਨ। ਪਰ ਫੇਰ ਵੀ ਸਰੀਰ ਦੀ ਮਰਿਆਦਾ ਜਿਹੜੀ ਉਹ ਰੱਖਣੀ ਪੈਂਦੀ ਹੈ। ਤੇ ਹੁਣ ਕਿਉਂਕਿ ਉਸ ਪਰਮਾਤਮਾ ਦੇ ਨਾਲ ਅਭੇਦ ਹੋ ਗਏ ਨੇ, ਦੋ ਪ੍ਰਕਾਰ ਦਾ ਮੇਲ ਹੁੰਦਾ, ਇੱਕ ਜਾਤੀ, ਇੱਕ ਵਿਜਾਤੀ। ਜਾਤੀ ਮੇਲ ਉਹਨੂੰ ਕਹਿੰਦੇ ਨੇ ਜਿਵੇਂ ਪਾਣੀ ਵਿੱਚ ਪਾਣੀ ਸਮਾ ਗਿਆ, ਦੁੱਧ ਵਿੱਚ ਦੁੱਧ ਸਮਾ ਗਿਆ। ਪਾਣੀ ਵਿੱਚ ਪੱਥਰ ਰੱਖ ਦੋ, ਨਹੀਂ ਮਿਲੇਗਾ। ਦੁੱਧ ਵਿੱਚ ਕੋਈ ਐਸੀ ਸਖਤ ਚੀਜ਼ ਰੱਖੋ, ਨਹੀਂ ਮਿਲੇਗੀ। ਤੇ ਪਿਆਰਿਓ, ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ Pehowa ਵਾਲੇ ਇਹ ਰੱਬ ਦਾ ਰੂਪ ਹੋ ਚੁੱਕੇ ਸਨ, ਕਿਉਂਕਿ gurbani ਦਾ ਵੀ ਫਰਮਾਨ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ।
ਹਰ ਹੀ ਜਿਹਾ, ਮਾਨਸ ਦੇਹ।
ਕਿਉਂਕਿ ਜਿਹੜਾ ਹਰੀ ਦਾ ਪਿਆਰਾ ਹੈ ਨਾ, ਹਰੀ ਵਿੱਚ ਓਨਾ ਚਿਰ ਨਹੀਂ ਸਮਾਇਆ ਜਾਂਦਾ ਜਿੰਨਾ ਚਿਰ ਹਰੀ ਵਰਗਾ ਨਹੀਂ ਹੁੰਦਾ। ਕਿਉਂਕਿ ਹਰੀ ਜਿਹੜਾ ਨਿਰਭਉ ਹੈ, ਨਿਰਵੈਰ ਹੈ, ਸਤਿਗੁਰ ਅੰਦਰੋਂ ਨਿਰਵੈਰ ਹੈ, ਉਹ ਨਿਰਵੈਰ ਹੈ ਤੇ ਆਪਾਂ ਨਿਰਵੈਰਾਂ ਨਾਲ ਵੈਰ ਰਚਾਏਂਦੇ, ਆਪਾਂ ਨਿਰਵੈਰਾਂ ਨਾਲ ਵੀ ਵੈਰ ਕਰੀ ਜਾਂਦੇ ਹਾਂ। ਪਰ ਜਿਹੜਾ Guru ਹੈ ਉਹ ਤਾਂ ਅੰਦਰੋਂ ਹੀ ਨਿਰਵੈਰ ਹੈ। ਜਿਹੜਾ ਅੰਦਰੋਂ ਨਿਰਵੈਰ ਬਣੇਗਾ ਉਹ Guru ਵਿੱਚ ਸਮਾ ਜਾਵੇਗਾ, ਦੂਜਾ ਨਹੀਂ ਸਮਾਏਗਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਪਿਆਰਿਓ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਭਾਈ ਇਕਬਾਲ Singh ਜੀ, ਅਸੀਂ ਜ਼ਿਆਦਾ ਨਿਹੰਗਾ ਸਿੰਘਾਂ 'ਚ ਰਹਿਣ ਕਰਕੇ ਇੱਕ ਪਾਤਸ਼ਾਹ ਸ਼ਬਦ ਵਰਤਦੇ ਹਾਂ। ਜਦੋਂ ਕੋਈ ਮਿਲਦਾ, ਹੋਰ ਸੁਣਾਓ ਪਾਤਸ਼ਾਹ ਠੀਕ ਹੈ? ਕਹਿੰਦੇ ਜੀ ਹੁਣ ਕਾਹਦੇ ਪਾਤਸ਼ਾਹ ਰਹਿ ਗਏ? ਨਹੀਂ ਭਾਈ, ਤੁਸੀਂ ਪਾਤਸ਼ਾਹ ਹੀ ਹੋ, ਕਿਉਂਕਿ ਉਹ ਸਦਾ ਹੀ ਨਾਲ ਨੇ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਕਿਉਂਕਿ Guru ਚ ਸਮਾ ਗਏ ਨੇ, ਜਿੱਥੇ Guru ਆ ਉੱਥੇ ਉਹ ਨੇ। ਸੋ ਇਸ ਕਰਕੇ Guru ਕਿਰਪਾ ਕਰੇ, ਬਖਸ਼ਿਸ਼ ਕਰੇ। ਉਹਨਾਂ ਵੱਲੋਂ ਇਹ ਖਾਸ ਰਹਿੰਦੀ ਸੀ, ਜਿਵੇਂ ਸਾਡਾ ਬਾਰਨ ਸਥਾਨ ਹੈ, ਮੈਂ ਕਿਹਾ ਮਹਾਰਾਜ ਜੀ ਕੋਈ ਸਮਾਗਮ ਦਿਓ ਸਾਨੂੰ। ਕਹਿੰਦੇ ਐ ਕਰੋ, ਗੁਰੂ ਹਰਿ ਰਾਏ Sahib ਦਾ ਦਿਨ ਰੱਖ ਲਓ, ਇਹਨਾਂ ਦਾ ਗੁਰਪੁਰਬ ਨਹੀਂ ਮਨਾਉਂਦੇ ਆਮ ਲੋਕ। ਸੋ ਬਹੁਤ ਵੱਡੀ ਸੋਚ, ਬਹੁਤ ਵਧੀਆ ਸੋਚ, ਕਿਉਂਕਿ ਜਦੋਂ ਪਿਆਰਿਓ ਆਪਾਂ ਅੰਦਰੋਂ ਨਿਰਵੈਰ ਹੋ ਜਾਵਾਂਗੇ ਨਾ, ਤੇ ਆਪਣੇ ਆਪ ਹੀ ਸੋਚ ਵਧੀਆ ਬਣ ਜਾਏਗੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੋ ਪਿਆਰਿਓ ਆਓ, ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ 2200 ਘੋੜ ਸਵਾਰ ਨਾਲ ਰੱਖਿਆ, ਤੇ ਪਿਤਾ ਦਾ ਹੁਕਮ ਸੀ, ਵਾਹਿਗੁਰੂ Guru ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਹੁਕਮ ਸੀ ਵੀ ਤੁਸੀਂ ਜੰਗ ਨਹੀਂ ਕਰਨੀ। ਤੇ ਪਿਆਰਿਓ ਆ ਜਿਹੜੀ ਆਯੁਰਵੈਦਿਕ ਹੈ ਨਾ ਵੈਦ, ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਇਹਨਾਂ ਨੇ ਕੁੱਲ ਦੁਨੀਆ ਦੀਆਂ ਜਿਹੜੀਆਂ ਬੂਟੀਆਂ ਸਨ ਨਾ, ਕੀਰਤਪੁਰ Sahib ਦੀ ਧਰਤੀ ਤੇ ਰੱਖੀਆਂ ਹੋਈਆਂ ਸਨ, ਦਰਖਤ ਪਾਲੇ ਹੋਏ ਸਨ, ਬਾਗ ਲਾਏ ਹੋਏ ਸਨ। ਜਿਹੜਾ ਵੀ ਦੁਨੀਆ ਵਿੱਚੋਂ ਕੋਈ ਐਸੀ ਦਵਾਈ ਨਹੀਂ ਮਿਲਦੀ, ਜਿਵੇਂ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਵਾਸਤੇ ਵੈਦਾਂ ਨੇ ਹਰੜ ਦੀ ਗੱਲ ਕੀਤੀ, ਹੋਰ ਕੁਝ ਲੌਂਗ ਕੁਝ ਚੀਜ਼ਾਂ ਦੀ ਗੱਲ ਕੀਤੀ, ਕਹਿੰਦੇ ਦੁਨੀਆ 'ਚ ਕਿਤੇ ਵੀ ਨਹੀਂ ਮਿਲ ਸਕਦੇ, ਜੇ ਮਿਲ ਸਕਦੇ ਐ ਤੇ ਗੁਰੂ ਹਰਿ ਰਾਏ ਸਾਹਿਬ ਜੀ ਦੇ ਦਵਾਖਾਨੇ 'ਚੋਂ ਮਿਲ ਸਕਦੇ ਐ। ਪਿਆਰਿਓ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਜਿਨ੍ਹਾਂ ਦਾ ਅਵਤਾਰ ਪੁਰਬ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਪਿਆਰਿਓ ਆਪਣੀ ਹਯਾਤੀ 'ਚ ਰਹਿੰਦਿਆਂ, ਸਰੀਰ ਵਿੱਚ ਰਹਿੰਦਿਆਂ ਬੇਅੰਤ ਕੌਤਕ ਕੀਤੇ ਜਿਹੜੇ ਗਿਣੇ ਨਹੀਂ ਜਾ ਸਕਦੇ। ਆਓ ਪਿਆਰਿਓ, ਬਹੁਤ ਹੀ ਸਤਿਕਾਰਯੋਗ ਬਾਬਾ ਮੋਹਨ Singh ਜੀ, ਬਾਬਾ ਸੁਰਜਨ Singh ਜੀ, ਬਾਬਾ ਇਕਬਾਲ Singh ਜੀ, ਬਾਬਾ ਸੁਰਜੀਤ Singh ਜੀ, ਅਜੀਤ Singh ਜੀ, ਜਸਵੀਰ Singh ਜੀ ਅਤੇ ਇਸੇ ਤਰ੍ਹਾਂ ਹੋਰ ਸਾਰੇ ਜਿੰਨੇ ਵੀ ਗੁਰਮੁਖ ਪਿਆਰੇ ਰਲ ਕੇ ਸੇਵਾ ਕਰ ਰਹੇ ਨੇ, ਸਾਰੇ ਵਡਭਾਗੀ ਨੇ, ਕਿਉਂਕਿ ਪਿਆਰਿਓ ਇਹਨਾਂ ਸਾਰਿਆਂ ਨੇ ਆਪਣੀਆਂ ਜ਼ਿੰਦਗੀਆਂ ਲਾ ਦਿੱਤੀਆਂ ਨੇ, ਆਪਣੀ ਆਪਣੀ ਸਾਰੀ ਜ਼ਿੰਦਗੀ ਸੇਵਾ ਚ ਲਾਈ ਆ। ਆਪਾਂ ਕਿਤੇ ਇੱਕ ਦੋ ਦਿਨ ਜਾਂ ਲੰਗਰਾਂ ਵਿੱਚ 2-4 ਦਿਨ ਸੇਵਾ ਕਰਨ ਚਲੇ ਜਾਈਏ ਨਾ, ਤੇ ਆਪਾਂ ਮਿਆਉਂਦੇ ਨਹੀਂ ਵੀ ਬਹੁਤ ਸੇਵਾ ਕੀਤੀ ਆ ਜੀ, ਮੈਂ ਤਾਂ ਲਗਾਤਾਰ ਹਫਤਾ ਉੱਥੇ ਸੇਵਾ ਕਰਕੇ ਆਇਆ। ਜਿਨ੍ਹਾਂ ਨੇ ਸਾਰੀਆਂ ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ ਨੇ, ਕਿੱਡੇ ਭਾਗਾਂ ਵਾਲੇ ਨੇ। ਸੋ ਆਓ ਪਿਆਰਿਓ, ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ, ਉਹਨਾਂ ਦੀ ਚਲਾਈ ਹੋਈ ਪਰਪਾਟੀ ਤੇ ਸਾਰੇ Singh ਚੱਲ ਰਹੇ ਨੇ। ਮਹਾਰਾਜ ਕਿਰਪਾ ਕਰੇ, ਬਖਸ਼ਿਸ਼ ਕਰੇ, ਕਿਉਂਕਿ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਨੇ ਦੁਨੀਆ ਵਿੱਚ ਸੁੱਖ ਹੀ ਵਰਤਾਏ ਹੈ, ਸੁੱਖ ਹੀ। ਤੇ ਮਹਾਰਾਜ ਜੀ ਨੇ ਵੀ ਕਮੀ ਨਹੀਂ ਰੱਖੀ। ਪਿਆਰਿਓ, ਦਾਸ ਅਕਸਰ ਬੇਨਤੀ ਕਰਿਆ ਕਰਦਾ ਹੈ, ਜਦੋਂ ਲੰਗਰ ਵਰਤਾਉਂਦੇ ਆ ਨਾ, ਇੱਕ ਭੰਡਾਰੀ ਬੈਠਾ ਹੁੰਦਾ ਲੰਗਰ ਜਿੱਥੇ ਸਾਰਾ ਰੱਖਿਆ ਹੁੰਦਾ, ਜਿਹੜੇ ਵਰਤਾ ਰਹੇ ਹੁੰਦੇ ਨੇ ਨਾ ਲੰਗਰ, ਜਿਹੜਾ ਦਾਲ ਵਰਤਾਉਂਦਾ ਉਹਦੀ ਬਾਲਟੀ ਵਿੱਚ ਉਹ ਦਾਲ ਪਾ ਦਿੰਦਾ, ਜਿਹੜਾ ਸਬਜ਼ੀ ਵਰਤਾਉਂਦਾ ਸਬਜ਼ੀ ਪਾ ਦਿੰਦਾ, ਜਿਹੜਾ ਖੀਰ ਵਰਤਾਉਂਦਾ ਖੀਰ ਪਾ ਦਿੰਦਾ, ਪਾਣੀ ਵਰਤਾਉਂਦਾ ਪਾਣੀ ਪਾ ਦਿੰਦਾ। ਇਸੇ ਹੀ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹੜਾ ਪਿਆਰਿਓ ਦੁਨੀਆ ਨੂੰ ਸੁੱਖ ਵਰਤਾਉਂਦਾ, ਰੱਬ ਉਹਦੀ ਝੋਲੀ ਵਿੱਚ ਸੁੱਖ ਪਾ ਦਿੰਦਾ। ਲੈ ਵੀ ਤੂੰ ਸੁੱਖ ਲੈ ਤੇ ਸੁੱਖ ਅੱਗੇ ਵਰਤਾਈ ਜਾ। ਜਿਹੜਾ ਦੂਜਿਆਂ ਨੂੰ ਦੁੱਖ ਦਿੰਦਾ ਉਹਦੀ ਝੋਲੀ ਰੱਬ ਦੁੱਖਾਂ ਨਾਲ ਭਰ ਦਿੰਦਾ ਵੀ ਲੈ ਤੂੰ ਹੁਣ ਦੁੱਖ ਭੋਗੀ ਜਾ। ਸੋ ਪਿਆਰਿਓ, ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਨੇ ਇੰਨਾ ਸੁੱਖ ਵਰਤਾਇਆ, ਇੰਨਾ ਸੁੱਖ ਵਰਤਾਇਆ ਉਸ ਸੱਚੇ ਪਾਤਸ਼ਾਹ ਜੀ ਦਰਗਾਹ ਤੋਂ ਲੈ ਕੇ। ਕੇਵਲ ਦੁਨਿਆਵੀ ਸੁੱਖ ਨਹੀਂ ਪਿਆਰਿਓ, ਆਤਮਿਕ ਸੁੱਖ ਵੀ ਮਹਾਂਪੁਰਖਾਂ ਨੇ ਪਿਆਰਿਓ ਵਰਤਾਇਆ। ਜਿਸ ਜਿਸ ਨੇ ਵੀ ਉਹਨਾਂ ਦੀ ਸੰਗਤ ਕੀਤੀ ਹੈ ਪਿਆਰਿਓ, ਉਹ ਨਿਹਾਲ ਹੀ ਹੋ ਗਿਆ। ਗੱਜ ਕੇ ਆਖੋ ਸਤਨਾਮ ਨਿਹਾਲ ਹੋ ਗਿਆ।
ਸ੍ਰੀ ਵਾਹਿਗੁਰੂ।
ਆਓ, ਮਹਾਂਪੁਰਖ ਕਿਤੇ ਗਏ ਨਹੀਂ, ਮਹਾਂਪੁਰਖ ਆਪਣੇ ਵਿੱਚ ਹੀ ਨੇ। ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਉਹਨਾਂ ਨੂੰ ਆਪਾਂ ਸਾਰਿਆਂ ਨੇ ਉਸੇ ਹੀ, ਮੈਂ ਤੇ ਜਦੋਂ ਆਇਆ ਇੱਥੇ ਬੈਠਾ ਨਾ, ਅੱਖਾਂ ਬੰਦ ਕੀਤੀਆਂ ਤੇ ਮੈਨੂੰ ਨਜ਼ਰ ਆ ਰਹੇ ਸੀ ਵੀ ਜਿਵੇਂ ਉੱਤੇ ਵੱਡੀ ਜਾਕਟ ਪਾਈ ਆ, ਹੱਥ ਵਿੱਚ ਚਿੱਟੀ ਸੋਟੀ ਫੜੀ ਹੋਈ ਆ ਤੇ ਤੁਰੇ ਆ ਰਹੇ ਨੇ। ਫਿਰ ਕਿਤੇ ਇੱਥੇ ਬੈਠੇ ਨਜ਼ਰ ਆ ਰਹੇ ਨੇ, ਕਿਤੇ Kirtan ਕਰਦੇ ਨਜ਼ਰ ਆ ਰਹੇ ਨੇ। ਪਿਆਰਿਓ, ਉਹ ਜਿਹੜੇ ਮਹਾਂਪੁਰਖ ਨੇ ਕਿਤੇ ਜਾਂਦੇ ਨਹੀਂ, Guru ਕੀ ਬਾਣੀ ਦਾ ਫੈਸਲਾ। ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ।
ਜੰਮਦੇ ਨਾ ਮਰਦੇ ਸਾਧੂ
ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ,
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ ਨਾ ਮਰਦੇ।
ਨਾ ਜੰਮਦੇ ਨਾ ਮਰਦੇ ਸਾਧੂ ਨਾ
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ ਨਾ ਮਰਦੇ।
ਏ ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ ਨਾ ਮਰਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ ਨਾ ਮਰਦੇ।
ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ, ਨਾ ਜੰਮਦੇ ਨਾ ਮਰਦੇ ਸਾਧੂ ਨਾ ਜੰਮਦੇ।
ਜਨਮ ਮਰਨ ਦੁਹੂ ਮੈਂ ਨਹੀਂ ਜਨ ਪਰ ਉਪਕਾਰੀ
ਆਏ।
ਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਆਓ ਪਿਆਰਿਓ, ਗੱਲ ਇਹ ਹੈ, ਗੱਲ ਮੰਨਣ ਦੀ ਹੈ। ਜੋ ਤੁਹਾਡੇ ਨਾਲ ਮਹਾਂਪੁਰਖਾਂ ਨੇ ਬਚਨ ਕੀਤਾ ਹੋਇਆ ਹੈ ਨਾ, ਉਹ ਆਪਾਂ ਸਾਰਿਆਂ ਨੂੰ ਮੰਨ ਕੇ ਕਮਾਉਣ ਦੀ ਲੋੜ ਹੈ। ਸੋ Guru ਕਿਰਪਾ ਕਰੇ, ਬਖਸ਼ਿਸ਼ ਕਰੇ। ਇਹ ਜੋ ਪਵਿੱਤਰ ਸੁੰਦਰ ਸਥਾਨ ਨੇ, ਇਹਨਾਂ ਵਿੱਚ ਇਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਲਗਤੇ ਦੀਵਾਨ ਰਹਿ, ਗਾਵਤੇ ਸੁਜਾਨ ਰਹਿ, ਚੌਂਕੀਆਂ ਚੱਲ ਰਹਿ, ਬੁੰਗੇ ਝੱਲਾ ਚੱਲ ਰਹਿ। ਤੋ ਮਹਾਰਾਜ ਕਿਰਪਾ ਕਰੇ, ਇਹਨਾਂ ਦੀਵਾਨਾਂ ਦੇ ਵਿੱਚ, ਇਹਨਾਂ ਹਾਲਾਂ ਦੇ ਵਿੱਚ ਦੀਵਾਨ ਲੱਗਦੇ ਰਹਿਣ, ਇਸੇ ਤਰ੍ਹਾਂ ਸੰਗਤਾਂ ਆਨੰਦ ਮਾਣਦੀਆਂ ਰਹਿਣ। Guru ਕਿਰਪਾ ਕਰੇ, ਬਖਸ਼ਿਸ਼ ਕਰੇ, ਰਹਿਮਤ ਕਰੇ। ਇਤਨੀ ਸੇਵਾ ਪ੍ਰਵਾਨ ਕਰਨੀ, ਕਿਉਂਕਿ ਬਹੁਤ ਹੀ ਸਤਿਕਾਰਯੋਗ Sant ਬਾਬਾ ਗੁਰਮੇਲ Singh Ji, ਕਿਉਂਕਿ ਅੱਜ ਭਗਤ ਰਵਿਦਾਸ ਜੀ ਦਾ ਵੀ ਜਨਮ ਦਿਹਾੜਾ, ਅਵਤਾਰ ਪੁਰਬ, ਤੇ ਕਈ ਜਗ੍ਹਾ ਪ੍ਰੋਗਰਾਮ ਪਹਿਲਾਂ ਵੀ ਕਰਕੇ ਆਏ ਆ, ਰਾਤ ਨੂੰ ਫੇਰ ਨੇ। ਸੋ ਬਾਬਾ ਸੁਰਜਣ Singh Ji ਦਾ ਹੁਕਮ ਹੋਇਆ ਸੀ ਵੀ ਹਾਜ਼ਰੀ ਜ਼ਰੂਰ ਭਰਨੀ ਹੈ। ਸੋ ਹੁਕਮ ਮੰਨਦਿਆਂ ਹੋਇਆਂ ਹਾਜ਼ਰੀ ਭਰੀ ਹੈ। ਆਓ Kirtan ਕਰਦਿਆਂ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਧੰਨ Guru Granth Sahib ਜੀ ਮਹਾਰਾਜ ਅਤੇ Guru ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ ਤੇ ਫਤਿਹ ਗੱਜ ਕੇ ਗਜਾਓ, ਆਖੋ ਜੀ
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ